ਤਿੰਨ ਧੀਆਂ ਦੇ ਪਿਓ ਦੇ ਘਰ ਦਾ ਚੁੱਲ੍ਹਾ ਚੋਰਾਂ ਕਾਰਨ ਹੋਇਆ ਬੰਦ, ਇਕਲੌਤਾ ਟਰੱਕ ਹੋਇਆ ਚੋਰੀ। ਸੀਸੀਟੀਵੀ ਵਿੱਚ ਕੈਦ ਹੋਈ ਟਰੱਕ ਚੋਰੀ ਦੀ ਘਟਨਾ, ਪਰ ਪੁਲਿਸ ਲੱਭ ਨਹੀਂ ਪਾਈ ਚੋਰ। ਬੀਤੀ ਦਿਨੀਂ ਗੁਰਦਾਸਪੁਰ ਦੇ ਕਲਾਨੌਰ ਥਾਣੇ ਦੇ ਅਧੀਨ ਆਉਂਦੇ ਇੱਕ ਪੈਟਰੋਲ ਪੰਪ ਦੇ ਉੱਪਰ ਖੜ੍ਹੇ ਟਰੱਕ ਨੂੰ ਚੋਰ ਅੱਧੀ ਰਾਤ ਨੂੰ ਚੋਰ ਚੋਰੀ ਕਰਕੇ ਲੈ ਗਏ। ਪਰ ਸ਼ਾਇਦ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਜਿਹੜਾ ਟਰੱਕ ਉਹ ਚੋਰੀ ਕਰਕੇ ਲੈ ਗਏ ਸਨ, ਉਹ ਟਰੱਕ ਮਾਲਕ ਦੇ ਪਰਿਵਾਰ ਦਾ ਗੁਜ਼ਾਰਾ ਸਿਰਫ ਇਸੇ ਟਰੱਕ ਤੋਂ ਚੱਲ ਰਿਹਾ ਹੈ। ਤਿੰਨ ਧੀਆਂ ਦਾ ਹੀ ਪਿਓ ਇੰਨਾ ਬੇਵਸ ਹੋ ਚੁੱਕਿਆ ਹੈ ਕਿ ਉਸ ਦੇ ਅਨੁਸਾਰ ਉਸ ਦੇ ਘਰ ਦਾ ਚੁੱਲ੍ਹਾ ਵੀ ਬਲਣਾ ਬੰਦ ਹੋ ਗਿਆ ਹੈ। ਜਿਸ ਦਿਨ ਇਸ ਦਾ ਟਰੱਕ ਚੋਰੀ ਹੋਇਆ, ਉਸੇ ਦਿਨ ਹੀ ਉਸ ਦੀ ਵੱਡੀ ਧੀ ਦਾ ਵਿਆਹ ਸੀ ਅਤੇ ਧੀ ਦੇ ਵਿਆਹ ਲਈ ਹੀ ਉਹ ਕੁਝ ਦਿਨਾਂ ਤੋਂ ਆਪਣੇ ਟਰੱਕ ਸਮੇਤ ਪਿੰਡ ਆਇਆ ਸੀ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਟਰੱਕ ਦੇ ਸਿਰ ਤੇ ਉਸ ਦੇ ਪਰਿਵਾਰ ਦਾ ਗੁਜ਼ਾਰਾ ਤੇ ਧੀਆਂ ਦੀ ਪੜ੍ਹਾਈ ਚੱਲ ਰਹੀ ਹੈ, ਉਹ ਉਸ ਕੋਲ ਚੋਰ ਚੰਦ ਮਿੰਟਾਂ ਦੇ ਵਿੱਚ ਹੀ ਖੋਹ ਕੇ ਲੈ ਜਾਣਗੇ। ਉਸ ਤੋਂ ਹੀ ਹੈਰਾਨੀ ਦੀ ਗੱਲ ਹੈ ਕਿ ਪੈਟਰੋਲ ਪੰਪ ਦੀ ਸੀਸੀਟੀਵੀ ਫੁਟੇਜ ਤੋਂ ਪਤਾ ਲੱਗ ਗਿਆ ਕਿ ਚੋਰਾਂ ਦੀ ਗਿਣਤੀ ਦੋ ਸੀ, ਪਰ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਣ ਦੇ ਬਾਅਦ ਵੀ ਪੁਲਿਸ ਇਹਨਾਂ ਚੋਰਾਂ ਤੱਕ ਪੁੱਜ ਨਹੀਂ ਪਾਈ ਹੈ। ਮਜਬੂਰ ਹੋਇਆ ਧੀਆਂ ਦੇ ਪਿਤਾ ਨੇ ਜਦੋਂ ਐਸਐਸਪੀ ਗੁਰਦਾਸਪੁਰ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਗਈ ਤਾਂ ਐਸਐਸਪੀ ਗੁਰਦਾਸਪੁਰ ਨੇ ਆਸ਼ਵਾਸਨ ਦਿੱਤਾ ਕਿ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਪੀੜਤ ਹਰਜੀਤ ਸਿੰਘ ਦਾ ਗੁੰਮ ਹੋਇਆ ਟਰੱਕ ਉਹਨਾਂ ਨੂੰ ਵਾਪਸ ਦਿਵਾਵਾਂਗੇ।
ਬਾਦਲ ਸਾਹਿਬ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀਗੀ 7 ਤਰੀਕ ਨੂੰ। ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ, ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਛ ਹਾਲੇ ਤੱਕ ਪਤਾ ਨਹੀਂ ਲੱਗਾ ਹੋਇਆ। ਅਸੀਂ ਹੁਣ ਐਸਐਸਪੀ ਸਾਹਿਬ ਦੇ ਪਹੁੰਚੇ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਮਤਲਬ ਕਿ ਤੁਹਾਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਹਾਂ ਕਿ ਇਹ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ। ਔਰ ਆਪਾਂ ਤਿੰਨ ਸਿਸਟਰ ਹੈਗੀਆਂ ਨੇ, ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ, ਸਾਡੇ ਘਰ ਦਾ ਗੁਜ਼ਾਰਾ ਵੀ ਇੱਥੋਂ ਹੀ ਚੱਲਦਾ ਸੀਗਾ। ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ, ਕਿਤੇ ਕੁਛ ਮਿਲੇਗਾ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਧੰਨਵਾਦ ਜੀ। ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ। Thank you.
ਮੇਰਾ ਨਾਂ ਹਰਜੀਤ ਸਿੰਘ, ਸਨ ਆਫ ਪ੍ਰੀਤਮ ਸਿੰਘ, ਕੱਚਾ ਨਾਂ ਪੱਪੀ ਡਰਾਈਵਰ। ਮੇਰੀ ਬੇਟੀ ਦਾ ਵਿਆਹ ਸੀ ਤੇ 20-22 ਦਿਨ ਟਰੱਕ ਮੇਰਾ ਪੰਪ ਤੇ ਖੜਾ ਰਿਹਾ, ਬਲੋਤਰਾ ਪੰਪ ਤੇ। ਮਤਲਬ ਉੱਥੋਂ 6 ਦੀ ਰਾਤ, 7 ਦੀ ਰਾਤ ਜਿੱਥੋਂ ਸ਼ੁਰੂ ਹੁੰਦੀ ਆ, 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ। ਮੈਂ ਫਿਰ ਥਾਣੇ ਦਿੱਤੀ ਦਰਖਾਸਤ। ਥਾਣੇ ਵਾਲਿਆਂ ਇੱਕ ਦੋ ਦਿਨ ਮੇਰੇ ਨਾਲ ਗਏ ਆ, ਬਾਕੀ ਦਿਨ ਨਹੀਂ ਗਏ। ਕਦੀ ਕਹਿੰਦੇ ਸੀ ਭਈਆ ਮਰ ਗਿਆ, ਕਦੀ ਕਹਿੰਦੇ ਸੀ ਡਰੋਨ ਆ ਗਿਆ। ਤੇ ਬਾਅਦ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਏ ਆਪਣੀਆਂ ਪਰਿਵਾਰ ਲੈ ਕੇ। ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀ ਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਵਾਇਆ ਵੀ ਤੇਰੀ ਅਸੀਂ ਫੁੱਲ ਮਦਦ ਕਰਾਂਗੇ, ਤੇਰੇ ਟਰੱਕ ਲੱਭਾ ਕੇ ਦੇਵਾਂਗੇ, ਕੋਸ਼ਿਸ਼ ਕਰਾਂਗੇ। ਮੇਰੀਆਂ ਤਿੰਨ ਬੇਟੀਆਂ ਨੇ, ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ। ਮੇਰਾ ਤੇ ਚੁੱਲ੍ਹਾ ਵੀ ਬੰਦ ਹੋ ਗਿਆ, ਗਊ ਹੱਤਿਆ ਹੋ ਗਈ ਹੈ ਮੇਰੇ ਨਾਲ। ਤੇ ਮੈਂ ਪ੍ਰਸ਼ਾਸਨ ਅਗਾੜੀ ਉਹੀ ਕੀਤੀ ਬੇਨਤੀ, ਐਸਐਸਪੀ ਸਾਹਿਬ ਅਗਾੜੀ, ਵੀ ਮੇਰੀ ਗੱਡੀ ਲੱਭਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਨਾਂ ਮੈਨੂੰ ਭਰੋਸਾ ਦਵਾਇਆ ਏ, ਤੁਸੀਂ ਘਬਰਾਉਣਾ ਨਹੀਂਗਾ, ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ।